ਅਮਰਨਾਥ ਯਾਤਰਾ ਦੇ ਚਲਦੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਦਿਖ ਰਹੀ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਅਮਰਨਾਥ ਯਾਤਰਾ ਨੂੰ ਦੇਖਦੇ ਹੋਏ ਐੱਸਐੱਸਪੀ ਪਠਾਨਕੋਟ ਖੁਦ ਮੈਦਾਨ ਦੇ ਵਿੱਚ ਨਿੱਤਰੇ ਹੋਏ ਦਿਸ ਰਹੇ ਨੇ। ਵੱਖ-ਵੱਖ ਟੀਮਾਂ ਦੇ ਨਾਲ ਆਪਣੀਆਂ ਵੱਖ-ਵੱਖ ਥਾਵਾਂ ਦੇ ਉੱਪਰ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ।
ਪਹੁੰਚੇ ਹੋ, ਹਦਾਇਤਾਂ ਜਾਰੀ ਕੀਤੀਆਂ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਚੈਕਿੰਗ ਫੈਸਲਾ ਜਾ?
ਦੇਖੋ, ਪਠਾਨਕੋਟ ਸ਼ਹਿਰ ਤੇ ਦੇ ਆਸ-ਪਾਸ ਕਾਫੀ ਸਾਰੇ ਸਾਡੇ ਆਪਰੇਸ਼ਨ ਚੱਲ ਰਹੇ ਆ। ਪਠਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਆ, ਕਾਰਡਨ ਐਂਡ ਸਰਚ ਆਪਰੇਸ਼ਨ, ਉਹ ਇੱਕ ਉਹਦਾ ਹਿੱਸਾ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਆਪਰੇਸ਼ਨ ਚੱਲ ਰਹੇ ਆ, ਸਿਟੀ ਦੇ ਅਰਾਊਂਡ ਵੀ ਆਪਰੇਸ਼ਨ ਚੱਲ ਰਹੇ, ਬਾਰਡਰ ਤੇ ਲੱਗ ਚੱਲ ਰਹੇ ਆ। ਸੋ ਅੱਜ ਹਰੇਕ ਜਗ੍ਹਾ ਦੇ ਉੱਤੇ, ਇਨਫੈਕਟ ਸਾਡਾ ਡੇਲੀ ਦਾ ਰੂਟੀਨ ਆ ਔਰ ਸਪੈਸ਼ਲੀ ਅੱਜ ਬੱਸ ਸਟੈਂਡ ਦਾ ਸੀਗਾ, ਕਿਉਂਕਿ ਬੱਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ ਐਲੀਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ, ਉਹਦੀ ਬੱਸ ਸਟੈਂਡ ਦੀ ਐਂਟੀ ਸੈਬੋਟੇਜ ਚੈੱਕ ਲਈ ਔਰ ਹੋਰ ਜਿਹੜੇ ਬੈਡ ਐਲੀਮੈਂਟਸ ਹੈਗੇ ਆ bus stand around, bus stand ਦੇ ਆਸ-ਪਾਸ ਕਾਫੀ ਲੌਜਸ, ਹੋਟਲਸ ਨੇ, ਪਾਰਕਿੰਗ ਸਪੇਸਿਸ ਹੈਗੀਆਂ, ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ। ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦਾ ਵਾਹਨ ਵੀ ਯੂਜ਼ ਕਰ ਰਹੇ ਹਾਂ। ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ, ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਹਨਾਂ ਨੂੰ ਅਸੀਂ ਆਇਡੈਂਟੀਫਾਈ ਕਰ ਸਕਦੇ ਹਾਂ ਲੋਕਾਂ ਨੂੰ ਬਾਈ ਫੇਸ। ਸੋ ਟੂਲ ਜਿਹੜਾ ਹੈਗਾ ਆ, ਪਰ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ, ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ। ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕੇ।
ਸਰ, ਅਮਰਨਾਥ ਯਾਤਰਾ ਚੱਲ ਰਹੀ ਹੈ, ਉਸ ਨੂੰ ਲੈ ਕੇ ਕੀ ਪੁਖਤਾ ਪ੍ਰਬੰਧ ਜਿਹੜੇ ਕੀ ਲੋਕ ਕੀਤੇ ਗਏ?
ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕਰ ਚੁੱਕਾ, ਕਿਉਂਕਿ ਸ਼੍ਰੀ ਅਮਰਨਾਥ ਜੀ ਯਾਤਰਾ ਜਿਹੜੀ ਹੈਗੀ ਆ ਬਹੁਤ ਪਾਵਨ ਯਾਤਰਾ ਆ। ਇਹਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਜਿਹੜੀ ਹੈਗੀ ਆ ਪ੍ਰਬੰਧ ਕੀਤੇ ਗਏ ਆ। ਸੋ ਉਹ ਵੱਖਰੇ ਚੱਲ ਰਹੇ ਆ, ਇਹ ਐਕਸਰਸਾਈਜ਼ਸ ਵੱਖਰੀਆਂ ਉਸ ਤੋਂ, ਇਹ ਉਸ ਤੋਂ ਵੱਖਰੀਆਂ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਲੀਮੈਂਟ ਸਰਚ ਚੱਲ ਰਹੀ ਆ, ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਅਸੀਂ ਲਾਂਚ ਕੀਤੇ ਹੋਏ ਆ, ਉਹ ਵੀ ਚੱਲ ਰਹੇ ਆ। ਸੋ ਕਈ ਵੇਲੇ ਫੋਰਸ ਦੀ ਜ਼ਿਆਦਾ ਤਾਦਾਦ ਦੇਖਣ ਦੇ ਕਾਰਨ ਜਾਂ ਕੁਛ ਅੰਡਰ ਕਵਰ ਅਸੀਂ ਆਪਰੇਸ਼ਨ ਚਲਾਉਂਦੇ ਆ, ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਪੁਲਿਸ ਨੂੰ ਜਿੱਥੇ ਵੀ ਕੋਈ ਬੈਡ ਐਲੀਮੈਂਟ ਆ ਜਾਂ ਕੋਈ ਇੱਦਾਂ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ, ਉਹ ਤੁਰੰਤ ਸਾਨੂੰ ਇਤਲਾਹ ਦੇਣ ਤਾਂ ਕਿ ਅਸੀਂ ਮੌਕੇ ਸਿਰ ਉੱਥੇ ਕਾਰਵਾਈ ਕਰ ਸਕੀਏ।